ਉਹ ਪਤਾ ਕੀ, ਉਹ ਅੱਗੇ ਕਹਿਣ ਡਿਆ ਸੀ, ਕਹਿੰਦਾ ਯਾਰ ਹੁਣ ਬੱਸ ਇਹੋ ਜਿਹੀ ਕਹਿੰਦਾ ਸਾਬੀ, ਕਹਿੰਦਾ ਹੁਣ ਸਾਲਾ ਕੰਮ ਕਰਨ
ਇਹ ਕਿ ਇਹ ਸੰਸਾਰ ਦੀ ਬੋਲੀ ਗਈ ਹੈ ਜੀ। ਹਾਂ, ਇਹ ਬਾਜਰਾ ਲੱਗੇ ਬੀਜਣ ਇਸ ਵਾਰ। ਅਗਲੀ ਵਾਰ ਮੁੜੇ ਕਹਿੰਦੇ ਗੰਨਾ ਲਾਣਾ ਸੀ। ਇਹ ਬਸ ਨੇ ਮੁੜੇ ਲਿਆ ਜੀ, ਇਹ 25,000 ਨੂੰ ਠੇਕਾ ਲਿਆ ਹੈ। ਇਸ ਵਾਰ ਤਾਂ ਬੀਜ ਰਿਹਾ ਪੱਠੇ ਤੇ ਅਗਲੀ ਵਾਰ ਨਿੱਕੇ ਗੰਨਾ ਲਾਏਗਾ ਕਹਿੰਦਾ ਮੈਂ, ਠੀਕ ਆ। ਉਹਦੀਆਂ ਪੋਣੇ ਨਾਨਕਾ ਠੇਕੇ ਆਰਾਮ ਦਿੱਤਾ ਆ ਪੱਠੇ ਪੁੱਠੇ ਬੀਜਣ ਵਾਸਤੇ। ਜੇ ਕਿਸੇ ਵੀਰ ਨੇ ਠੇਕੇ ਤੇ ਲੈਣੀ ਹੈ ਜਗ੍ਹਾ ਤੇ ਆ ਸਕਦਾ ਹੈ। ਇਸ ਲੱਖਾਂ ਲੈ ਗਿਆ 25,000 ਚ। ਆਪਣੇ ਨਾਲ ਬਣੀ ਸਾਫੇ ਵਾਲਾ ਕਰ ਇਹ ਸਾਲ ਲਈ ਚਲ ਗਈ ਹੈ, ਕਿਆ ਮੈਂ ਦੇਖੀ ਸਾਲ ਦਾ 25,000 ਤੇ ਸਾਲ ਹੀ ਲੈ ਗਿਆ ਮੁੜਾ ਹੈ।
ਉਹ ਸਰਪੰਚਾਂ ਦੀ ਫੋਟੋ ਦੇਖੀ, ਉਹ ਮੂਹਰੇ ਖੜਾ ਜਿਹੜਾ ਹਰੀ ਪੱਗ ਵਾਲਾ। ਉਹਲੇ ਹੋ ਗਿਆ। ਉਹਲੇ ਹੀ ਹੋ ਗਿਆ।
ਕਿੱਧਰ ਚਲ ਗਿਆ ਉਹ ਸਾਬੀ? ਉਹ। ਰੱਖਣਾ ਯਾਰ, ਰੱਖਣਾ।
ਠੇਕੇਦਾਰ ਆ ਗਿਆ ਨਾ, ਮੈਂ ਠੇਕਾ ਲਿਆ ਇੱਥੇ।
ਉਹ ਫੋਟੋ ਕੇਕ ਤੋਂ ਕਿਤਨਾ ਪਾਣੀ ਮੈਂ ਕਿਹਾ
ਸਾਡੀਆਂ ਟਰਾਲੀਆਂ ਏਦਾਂ ਜਾਣੀਆਂ ਨਹੀਂ ਐ।
ਦੋ ਟਰੈਕਟਰ, ਦੋ ਟਰੈਕਟਰ ਖੋਲ੍ਹੋ।
ਆ ਜਾਣਾ, ਰੁਕ ਜਾ ਤੇ ਕਾਹਲਾ ਕਾਹਨੂੰ ਪੈਂਦਾ? ਜਨਾਨੀ ਡੀਕੇ ਕਰਦੀ ਘਰ।
ਉੱਠਿਆ, ਮਾੜਾ ਜਿਹਾ ਉੱਠਿਆ।
ਜਨਾਨੀ ਡੀਕੇ ਦੀ ਘਰ। ਨਿੱਕੀ ਜਨਾਨੀ ਡੀਕੇ ਦੀ।
ਮਾੜਾ ਜਿਹਾ ਉੱਠਿਆ ਹੋਇਆ। ਉਹ ਥੱਲੇ ਤਾਰ ਤੇ ਹੈਗਾ ਭੈਣ ਚੋਦ। ਉਹ ਹੋ ਗਈ ਕਹਾਣੀ ਖਤਮ, ਹੋ ਗਈ ਕਹਾਣੀ ਖਤਮ ਹੁਣ। ਬੋਲੀ ਗਈ ਸੀ ਠੇਕੇ ਤੇ, ਇਹ ਬਸਤੀ ਦਾ ਮੁੰਡਾ ਇਹਨੇ ਲੈ ਲਈ। ਤੁਹਾਨੂੰ ਦੱਸਿਆ ਕਿ ਬਰਸੀਨ ਲੱਗਾ ਬੀਜਣ ਉਹ ਪਹਿਲਾਂ। ਬਰਸੀਨ ਤੇ ਜਵੀ ਦਾ ਛੱਟਾ ਮਾਰ ਰਿਹਾ, ਪਾਣੀ ਲਾ ਤਾ, ਜਵੀ ਬੀਜਣੀ ਹੁਣ ਇੱਥੇ। ਰੋਟੀ ਰੋ, ਰੋਟੀ ਰੋ। ਉਹ ਰਹਿਣ ਦੇ ਹੁਣ।
ਉਹ ਗੁੱਲਾ ਨਿਕਲ ਗਿਆ ਉਹਦਾ ਬਾਹਰ ਮੈਨੂੰ ਲੱਗਦਾ।
ਚੱਕ ਦੇ।
ਪਹਿਲੇ ਹੀ ਕਟੋ ਗਈ ਮੇਰੇ ਤੋਂ ਨਵੀਂ।
ਜਦੋਂ ਤੇ ਘੱਟ ਕਰਨਾ, ਸਨੈਪ ਲੈ ਲਿਓ।
ਹਾਂਜੀ ਹਾਂਜੀ।
ਦੋ ਤਿੰਨ ਸਨੈਪ ਲੈ ਲਿਓ। ਮੈਂ ਦੇਖਿਆ ਬੰਦੇ ਨਖੇਤੀ ਆਇਆ।
ਚੱਲੇ ਆ ਤੁਸੀਂ।
ਨਿਕੰਮੇ, ਪੂਰੇ ਨਿਕੰਮੇ ਬੰਦੇ ਦਿਖੇ ਮੈਂ। ਫੋਨ ਤੇ ਫੋਨ, ਤਿੰਨੇ ਜਣੇ ਬਹਿ ਕੇ ਲਾਗੇ ਲਾਗੇ ਫੋਨ ਕਰ।
ਅੰਦਰ ਜਗ੍ਹਾ ਘੱਟ ਜਾਣੀ। ਹਲੋ, ਰੁਮਾਲ ਲਿਆ ਤੇਰੇ ਕੋਲ? ਰੁਮਾਲ ਕਿੱਦਾਂ ਰੱਖਣਾ?
ਕੋਈ ਗੱਲ ਨਹੀਂ, ਬਾਕੀ ਨਹੀਂ ਉਹਨਾਂ ਕਿਤੇ ਉੱਪਰ ਪਾਉਣਾ ਪਿਆ ਬਾਅਦ ਚੋਂ ਵੀ ਕੰਮ ਨਾ ਜਾਵੇ।
ਆਹ ਬੰਨ ਲੈ ਇੱਥੇ।
ਉਹੀ ਕਿਹਾ।
ਉਹ ਖੋਲ ਲਾ ਥੋੜਾ, ਇੱਥੇ ਕੱਪੜਾ ਘੱਟਾ ਸ਼ਮਸ਼ਾਨ ਘਾਟ 'ਚ। ਅੱਗੇ ਆ ਜਾਓ।
ਲੈਣ ਚ ਹੋਵੋ ਨਾ।
ਮਿਸਤਰੀ ਸਾਹਿਬ, ਆ ਜਾਓ ਲਾਗੇ।
ਲੈਣ ਚ ਹੋਵੋ।
ਕੁੜੀ ਸਵਾਲ ਚਾਹੀਦੀ।
ਕੁਛ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ ਕੋਈ।
ਸੁਲੱਖਣਾ ਅੱਗੇ ਹੋ ਇਹ।
ਬਸ ਕਰ, ਉਹਦੇ ਵੀਡੀਓ ਬਣੀ।
ਦੁਕਾਨ ਤੇ ਜਾ ਕੇ ਲਿਆਣੀ ਹੁੰਦਾ ਤੇ ਤਿੰਨੇ ਜਣੇ ਇਕੱਠੇ ਬਹਿ ਕੇ ਫੋਨ ਕਰੇ ਮੈਨੂੰ ਵਾਰ ਵਾਰ।
ਹੋਰ ਤੇ ਗੱਡੀ 'ਚ ਨਹੀਂ, ਤੇਰੀ 'ਚ ਨਹੀਂ ਕੱਪੜਾ
ਮੇਰੇ ਤੇ ਵੀ ਹੋਣਾ।
ਲੈ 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 ਲੈ, ਨੰਗੇ ਹੱਥ ਨਹੀਂ, ਨੰਗੇ ਸਿਰ ਨਹੀਂ ਕਰਨਾ।
ਕੋਈ ਗੱਲ ਨਹੀਂ ਮਿਸਤਰੀ ਕੋਈ।
ਮਾਲਕ ਦਾ ਨਾਂ ਲੈਣਾ ਵੀ ਚੰਗਾ ਨਹੀਂ ਲੱਗਦਾ।
ਸਤਿਨਾਮ ਸ੍ਰੀ ਵਾਹਿਗੁਰੂ। ਤੁਧ ਅਰਦਾਸ ਮਰੀ ਜੀ ਸਭ ਤੇਰਾ ਕਾ ਨਾਮ ਸਭ ਤੇਰੀ ਵਡਿਆਈ। ਕੋਈ ਨਾਮ ਨਹੀਂ ਜਾਣਾ ਮੇਰਾ, ਤਿਨੇ ਤਾਪ ਨਿਵਾਰਨ ਹਾਰਾ, ਦੁਖਨ ਤਾਸ ਰਾਸ ਤਾ ਕੇ ਜੁਗਨਾ ਕੇ ਲਾਗੇ ਜਾ ਕੇ ਬਖਸ਼ਿਸ਼ ਕਰਨੀ ਪਾਸ ਆਪ ਚੋਲੇ ਅਮਰ ਕੇ ਕਾਰ ਸ਼ਰੀਫ ਬਖਸ਼ਿਸ਼ ਕਰਨੀਆਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ।
ਚੜ੍ਹਦੀ ਕਲਾ ਤੇਰੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ, ਵਾਹਿਗੁਰੂ।
ਕਿੱਥੇ ਗਿਆ ਮੁੰਡਾ ਪਿੰਦੇ?
ਲੈ ਜਿੱਥੇ ਸ਼ੁਰੂ ਕਰਨਾ ਨਾ ਉੱਥੇ ਸੁੱਟ ਦੋ ਕਣਕਾਂ।
ਚੱਲ ਉਹ ਕੀਰਤੀ ਫੜ।
ਜਿੱਥੇ ਇੱਟ ਲਾਣੀ ਉੱਥੇ।
ਜਿੱਥੇ ਪੁੱਤ ਇੱਟ ਲਾਣੀ ਨਾ ਉੱਥੇ।
ਮਿਸਤਰੀ ਸਾਹਿਬ ਦਿਖਾ ਦਿਓ ਕਿੱਥੇ ਮੁੰਡੇ ਜਿੱਦਾਂ ਕਰਨੀ ਹੈ। ਕੋਈ ਗੱਲ ਨਹੀਂ, ਜਿੱਥੇ ਵੀ ਗੜਕਾ ਗੁੜਕਾ ਜੋ ਤੁਹਾਡਾ ਕਰਨਾ ਤੁਸੀਂ।
ਉਹ ਰਾਦੀ ਉੱਥੇ ਜਿੱਥੇ ਤੁਸੀਂ।
ਜਿੱਥੇ ਤੂੰ ਕਰਨਾ ਲਾ ਦੇ।
ਥੱਲੇ ਰੱਖ ਦੀ, ਥੱਲੇ। ਆਜੋ। ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ।
ਓਏ ਇੱਧਰ ਨੂੰ, ਇੱਧਰ ਮੂੰਹ ਕਰ।
ਪੈਸੇ ਕਾਹਨੂੰ ਸੁੱਟੇ ਨਾ?
ਉਹ ਪੈਸਾ ਹੈ ਹੀ ਬੜਾ ਗਿਆ, ਹੁਣ ਕਰਨ ਕੀ ਮੁੰਡੇ ਵੀ। ਉਹ ਚਾਚਾ ਵੀ ਦੇ ਗਿਆ, ਦੇਖ ਪੈਸੇ ਦਾ ਪਤਾ ਹੀ ਕੌਣ ਲੱਗੇ ਕਰਦਾ।
ਨਾ, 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 ਨਹੀਂ, ਨਹੀਂ ਪੁੱਤ, ਨਾ। ਉਹ ਵਿੱਚ ਪਾ ਦੇ, ਕੋਈ ਨਹੀਂ। ਫੜੋ,
ਉਹਦੇ ਉੱਤੇ ਰੱਖਣਾ।
ਹਾਂ, ਉੱਥੇ ਰੱਖ।
ਕੋਈ ਗੱਲ ਨਹੀਂ, ਕਿੰਨੀਆਂ ਕਿਤੇ ਦੁਬਾਰਾ ਰਿਪੀਟ ਕਰ ਦੋ, ਆਪਣੇ ਆਪ ਮੁੱਕ ਜਾਣਾ। ਹੋਰ? ਨਹੀਂ, ਨਹੀਂ, ਆਪ ਮੁੰਡੇ ਆਣੇ ਬਥੇਰੇ।
ਹਾਂਜੀ।
ਮੁੰਡੇ ਆਣੇ ਨਾਲ।
ਹਾਂ, ਹਾਂ।
ਇੱਧਰ ਕੋਈ ਕਿਆਰੀ ਨਹੀਂ, ਕੋਈ ਕੁਛ ਨਹੀਂ ਤੇ ਤੁਹਾਨੂੰ 6 ਫੁੱਟ ਬੜਾ ਹੈ।
ਇੱਧਰ ਕੁਛ ਨਹੀਂ ਛੱਡਣਾ।
ਪੰਪਾ ਇੱਥੇ ਕਿਉਂ ਆਣੀ?
ਆਹੋ, ਰਸਤਾ ਹੋਊਗਾ। ਇੱਧਰ ਕਿਹੜਾ ਇੰਨਾ ਟਰੈਕਟਰ ਆਇਆ, ਟਰੈਕਟਰ ਸਿੱਧਾ ਹੀ ਆਇਆ ਨਾ ਇੱਧਰ ਨੂੰ।
ਉਹੀ ਮੈਂ ਕਹਿੰਦਾ।
ਉਹ ਦੇਖ ਲਿਓ ਹਿਸਾਬ ਨਾਲ।
ਇੱਥੇ ਰੱਖਣੀ ਕਿਆਰੀ?
ਇੱਥੇ ਪੰਪਾ ਇੱਕ ਕਿਆਰੀ ਕਿਹਨੂੰ ਕਹਦੀ ਰੱਖ।
ਕਿਆਰੀ ਇੱਥੇ ਰੱਖਣੀ ਨਾ।
ਉਹ ਬਾਅਦ ਚੋਂ ਕਰਦੇ ਆ।
ਹਾਂ।
ਨਹੀਂ, ਨਹੀਂ।
ਪਲਸਤਰ ਟੁੱਟ ਜਾਣਾ।
ਫੁੱਲ ਲੱਗੇ।
ਏਦਾਂ ਨਹੀਂ ਨਾ ਕਿਸੇ ਨੂੰ ਕਹਿ ਸਕਦੇ, ਏਦਾਂ ਰੱਖੀਆਂ ਰੁੱਖੀਆਂ ਹੋਵੇ, ਕਿਸੇ ਨੇ ਟਪਾਉਣਾ ਨਹੀਂ ਟਰੈਕਟਰ।
ਆਹ ਵੀ ਫੁੱਲ ਲੱਗੇ ਹੋਣਗੇ ਤਾਂ ਫੇਰ।
ਹੋ ਜਾਂਦੀ, ਬਹਿ ਜਾਏਗੀ ਜੇ ਤਾਂ।
ਸਾਰੀ ਦਿਹਾੜੀ ਨੀ ਇਹਨੂੰ ਫੋਨ।
ਫੋਨ ਹੀ ਲਾਲੇ ਨੂੰ ਬਹੁਤ ਆਉਂਦਾ ਹੈ। ਉਹ ਚਾਬੀ ਮੰਗੇ ਨਾ ਕਿਸੇ ਪਾਣੀ ਲਾਣਾ।
ਕੋਈ ਮੈਂ ਦੇਖ ਲਈ।
ਹਾਂਜੀ ਹਾਂਜੀ, ਉੱਥੇ ਮਾੜਾ ਜਿਹਾ ਕੰਮ ਹੀ।
ਲਵੇੜ ਦੇ।
ਮੈਂ ਕਿੰਨਾ 200 ਰੁਪਏ ਲੇਖੇ ਲਾਤਾ, ਬਾਅਦ ਵਿੱਚ ਹੋਰ ਕਿਹੜਾ ਲੱਭ ਗਿਆ? ਉਹ ਵੀ ਲੱਗ ਪਿਆ ਕਹਿਣ ਫਿਰ।
ਮੈਨੂੰ ਲੱਭਿਆ।
ਹੋਰ ਤੇ ਬੰਦੇ ਨੂੰ ਪੁੱਜਾ ਚੱਕ ਕੇ ਘੁੰਮਦੇ ਨੂੰ ਰੱਬ ਲੜਦੇ ਫੇਰ ਪੱਧਰਾ ਹੋਣਾ ਚਾਹੀਦਾ ਸੀ।
ਉਹ ਲਿਆਓ ਇੱਧਰ ਫਸਾਓ।
ਉਹ ਹੁਣ ਉਹ ਪਛਾਣੀ ਇੱਧਰ ਹੋ ਗਿਆ, ਉਹ ਕਰ ਲਈ ਮਾੜਾ ਜਿਹਾ ਥੱਲੇ ਵਿਛਾ ਲਈਏ ਪਹਿਲਾਂ, ਬਰਾਬਰ ਕਰ ਲਈਏ।
ਉਹਨਾਂ ਨੂੰ ਪਤਾ
ਬਸ ਵੀਡੀਓ ਬਗੈਰ ਕੋਈ ਕੰਮ ਨਹੀਂ ਸਾਡੇ।
ਮੈਂ ਦੱਲਾ
ਚੱਲਦਾ ਜ਼ਿਆਦਾ।
ਆਪਾਂ ਨੇ ਪੂਰੇ ਆਪਣੇ ਕੱਪੜਾ ਕੋਈ ਫੂਕਿਆ, ਮੈਂ ਸਾਰੇ ਉੱਥੇ ਗਿਆ ਚੁੱਪ ਕਰਤਾ। ਮੈਂ ਕੰਮ ਆ ਗਏ ਨਵੇਂ ਨਵੇਂ ਕੱਪੜੇ ਹੈਗੇ।
ਉਹ ਵੀ ਭਰਾ ਪੈ ਉੱਥੇ ਨਾ ਜੀ, ਨਾ ਕੋਈ ਟੱਕਰ ਨਾ ਟੱਕਰੇ, ਟੱਕਰ ਜੇ ਨਾ ਤੇ ਉਹ ਪਤਾ ਕਹਿੰਦੇ ਆ।
ਥੋੜਾ ਪਾਓ। ਸਾਰਾ
ਬਾਅਦ ਚੋਂ ਪਾਲੀ ਸੀਮਟ ਹੈ ਨਹੀਂ ਨਾ ਪਾਈ ਜਾਣਾ ਉਹ ਦਰਕਾਰ ਟਰਾਲੀਆਂ ਨਹੀਂ ਆਣੀਆਂ।
ਨਾ ਪਾਓ, ਨਾ ਪਾਓ, ਰਹਿਣ ਦੋ ਤੱਕ।
ਜਦੋਂ ਟਰਾਲੀ ਘੁਮਾਣੀ ਹੋਵੇ ਸਾਰਾ ਪੈ ਜਾਣਾ ਫਿਰ।
ਜਿਹੜੇ ਘੱਟ ਹੋਣ ਰਹਿਣ
ਟਰਾਲੀ ਦਾ ਸਾਰਾ ਮਿੱਟੀ ਮਿਲ ਜਾਣਾ।
ਉਹ ਘੱਟ ਹੋਣ ਰਹਿਣ ਦੋ ਤੱਕ, ਜੇ ਦੇਖੋ ਬਾਲਣ ਤਾਂ ਦੇਖਾ ਫਿਰ। ਹਾਂ ਭਾਈ।
ਆਹੋ, ਆ ਦਿਨ ਆ ਗਏ ਬਸ।
ਇੱਥੇ ਹੁਣ ਲੱਗਣਾ ਕਿਹੜਾ ਹੈ? ਇਹ ਲਾਣਾ ਕਿਹੜਾ ਇਹ ਵੀ ਤੈਨੂੰ ਸੁਣਾਇਆ।
ਹੁੰਦਾ ਇਹ ਨਹੀਂ, ਖੇਤ ਚ ਰੱਖੇ ਦੋ ਮੁੱਠਲ, ਇੱਕ ਮੁੰਡਾ ਦੂਏ ਦਾ ਲੈ ਗਿਆ।
ਇੱਧਰ ਵੀ ਬਣਾ ਲਾ ਪਿੱਛੇ ਨੂੰ ਕਿੱਚ ਲੱਗੇ ਰਗੜਾ ਲਾ ਆ ਲਾ ਆ, ਮੈਂ ਤੈਨੂੰ ਦੱਸਿਆ ਹੁਣੀ।
ਮਾਸਟਰ ਕਾਵਲ ਸਿੰਘ 450 ਰੁਪਏ।
ਉਸ ਟਾਈਮ।
ਓਏ ਇਹਦਾ ਗੁਰਦੁਆਰੇ ਬਣਾਇਆ ਸੀ ਜਦੋਂ ਕੋਲੀ ਦਾ ਪੀ ਭੰਗ ਵਾਲੀ। ਮੈਂ ਵੱਡੇ ਮੱਗੇ ਨੇ ਤੇ ਫੌਜੀਆਂ ਵਾਲੇ, ਉਹ ਮੈਂ ਦੋ ਪੀ ਲਏ। ਮੈਂ ਅੱਧਾ ਕੁ ਘੰਟਾ ਹੋਇਆ, ਮੈਂ ਬਿਸਤਰੇ ਤੱਕ ਮਹੀਂ ਦੋ ਤਿੰਨ।
ਉਹ ਦੇਖੀ ਨਾ ਉਹ ਜਿੰਨੇ ਗੋਰੇ ਨੇ ਪੀਤੀ ਦਿੱਲੀ 'ਚ ਕਿੱਥੇ।
ਉਹ ਮੈਂ ਕਮਰੇ ਜਾ ਕੇ ਲੰਮਾ ਪਿਆ, ਮੇਰੇ ਕੋਲ ਪਿਸ਼ਾਬ ਕਰਨੀ ਜਾ ਹੋਇਆ।
ਦੋ ਗਲਾਸ ਮੈਂ ਜਿੰਨਾ ਫੜਾ ਪੀਣੀ ਆਪੂ ਫੜ ਲੈਣੀ ਚਾਹ ਹੁਣ।
ਮੈਂ ਨਾ ਏਦਾਂ
ਇੱਦਾਂ ਥੋੜੀ ਖਾਲਾ ਯਾਰ ਪ੍ਰਤਾਪ, ਉਹ ਖਾਲਾ ਯਾਰ।
ਓਏ ਆ ਜਾ ਪ੍ਰਧਾਨ।
ਉਹ ਆਇਆ।
ਦੇ ਯਾਰ ਮੁੰਡੇ ਨੂੰ ਠੰਡਾ।
ਉਹ ਵੀ ਸਾਲਾ ਖੁਸ਼ ਹੈ ਨਾ, ਉਹ ਵੀ ਖੁਸ਼ ਹੈ।
ਵੜ ਗਿਆ ਵਿੱਚ?
ਨਹੀਂ ਨਹੀਂ।
ਕੱਢ ਬਾਹਰ।
ਪੂਛ ਫੜ ਇਹਦੀ।
ਡੰਡੇ ਨਾਲ ਕੱਢ।
ਪੂਛ ਫੜ, ਪੂਛ।
ਮੂੰਹ ਕੱਢਿਆ ਨਾ। ਮਹਾ ਜਿੰਦਾ ਗੱਭੇ ਪਾੜਿਆ ਨੇ।
ਪੈਂਦੇ ਸੱਪ ਦੀ ਸਰੀਰ ਦੇ ਉੱਤੋਂ ਉੱਡ
ਆਹ ਤੇ ਇੱਕਦਮ ਮੂੰਹ ਕੱਢਿਆ ਨੇ ਭੈਣ।
ਪਲੰਜਾ ਕੱਢਤਾ, ਪਲੰਜਾ ਉਹਦਾ।
ਜਾਨ ਦੇਣੇ ਚਾਹੀਦਾ ਇਹਨੂੰ, ਮਾਰ ਦੇਣਾ।
ਜਾਨ ਨੇ ਜਾਨ ਕੱਢਣੀ ਕਿਹਦੀ।
ਮਾਰ ਮੂੰਹ।
ਮਾਰ ਡੰਡੇ ਨਾਲ ਮਾਰ ਚੰਗਾ ਹੁਣ। ਪੱਥਰ ਦੱਬ।
ਮਾਰ ਤੇ ਦੇ ਪਹਿਲਾਂ, ਸਾਲਾ ਜਿੰਦਾ ਦੱਬਣਾ।
ਬਣਾ। ਮੇਰੇ ਏਦਾਂ ਕਰਦੀ ਆ, ਪੂਛ ਫੜੀ ਦੀ ਪਿੱਛੋਂ ਡੰਡੇ ਤੋਂ।
ਹਾਂ।
ਇਹ ਸੱਪ ਫੜਨ ਵਾਲਾ ਨਹੀਂ ਹੈਗਾ।
ਗਹਿਰੀ ਸੰਦ।
ਸਵੇਰੇ ਗੱਪ ਮਾਰਤੀ।
ਫੇਰ ਪੁੱਟ ਕੇ ਮਾਰ।
ਡੂੰਘਾ ਕੱਢ ਲੈ ਟੋਆ ਥੋੜ੍ਹਾ ਜਿਹਾ।
ਇੱਧਰ ਨਹੀਂ, ਇੱਧਰ ਨਾ ਕਰ, ਉਹ ਅੱਗੇ ਪਿੱਛੇ ਕਰ ਕਿਤੇ।
ਨਹੀਂ, ਕੁਛ ਨਹੀਂ ਹੁੰਦਾ।
ਉਹ
ਕਾਸਟਿੰਗ ਪਾਣੀ ਉੱਤੇ।
ਛੱਡ, ਡੂੰਘਾ ਰੱਖ ਇਹਦਾ।
ਕਾਸਟਿੰਗ ਪਾਣੀ ਕਾ ਇੱਥੇ।
ਕੁਛ ਨਹੀਂ ਹੁੰਦਾ।
ਆ ਖੁੱਤੀ ਨਾ ਮਰਾਇਆ ਇੱਥੇ ਟਰੈਕਟਰ ਨੂੰ।
ਖੁੱਤੀ ਤੇ ਗੁੱਜਰ ਨੇ ਮਰਾਣੀ, ਆਣ ਕੇ ਇੱਧਰੋਂ ਲਿਆਉਣਾ ਚਾਹੀਦਾ ਇਹਦਾ।
ਸੀਮਿੰਟ ਦੱਸੋ ਹੁਣ ਕਿੱਥੇ ਲੁਆਣਾ, ਉੱਥੇ ਅੰਦਰ ਲੁਆਣਾ, ਇੱਥੇ ਲੁਆਣਾ?
ਬਰੀਕ ਗਲੀ ਜਾਂਦਾ। ਉਹ ਜਿੰਦਾ ਹੀ ਆ, ਮਰਿਆ?
ਮਿਸਤਰੀ, ਪਹਿਲੀ ਇੱਟ ਲਾਤੀ ਤੂੰ।
ਤੁਹਾਡੇ ਯੋਗਦਾਨ ਦੀ, ਸਹਿਯੋਗ ਦੀ ਲੋੜ ਹੈ।
ਜਲੇਬੀਆਂ ਖਵਾਓ ਫਿਰ ਅੱਜ ਮਿਸਤਰੀ ਨੂੰ ਯਾਰ।
ਪੈਰਾਡਾਕਸ।
ਆ ਗیا ਹੁਣ ਨਹੀਂ ਆਇਆ ਪੁਲਿਸ, ਰਾਹ ਚ ਵੀ ਕਹਿੰਦਾ ਆਇਆ ਮੈਂ।
ਕੋਈ ਨਹੀਂ ਤੈਨੂੰ ਮੰਨਦਾ, ਮੈਂ ਲਾਇਆ ਸਭ ਕਿੱਥੇ ਮਿਲੇ।
ਸਹੀ ਗੱਲ ਹੈ ਯਾਰ।
ਅੱਜ ਕੱਲ੍ਹ ਦੇ ਨਿਆਣੇ ਨਹੀਂ ਮੰਨਦੇ, ਅੱਜ ਕੱਲ੍ਹ ਨਿਆਣੇ ਫੋਨ ਦੇ ਦੇ।
ਜਿੰਨਾ ਚਿਰ ਸਮੋਸੇ ਚੱਲੇ ਨਾ, ਓਨਾ ਚਿਰ ਹੀ ਬੰਦੇ ਆਏ, ਉਸ ਤੋਂ ਬਾਅਦ ਕੋਈ ਨਹੀਂ ਆਇਆ ਇੱਧਰ ਨੂੰ।
ਰਾਤੀ ਪਾ ਲੈਣੇ ਫਿਰ।
ਹੈਂ? ਬੱਕਰੀਆਂ ਤੂੰ ਬੰਨ੍ਹੀਆਂ, ਤੂੰ ਬੁਲਾ ਹਾਂ।
ਉਹ ਸਾਡਾ ਚਾਹ ਤੇ ਘਰ।
ਜਿਹੜੀ ਉਹਦੇ ਇੱਧਰ ਆਉਂਦੇ ਨਾ ਬੋਤਲਾਂ ਬਾਤਲਾਂ, ਉੱਧਰ ਰਿਜੈਕਟ ਹੋ ਗਈਆਂ ਹੁੰਦੀਆਂ, ਉਹ ਲਿਆਉਂਦੇ ਆ।
ਗਰੁੱਪ ਹੀ ਵਾ, ਵੱਡੇ ਗਰੁੱਪ।
ਹਾਂਜੀ ਦੋਸਤੋ, ਆਹ ਜਿਨ੍ਹਾਂ ਨੇ ਤਾਜ ਮਹਿਲ ਬਣਾਇਆ ਸੀ ਨਾ, ਉਹਨਾਂ ਮਿਸਤਰੀਆਂ ਦੇ ਹੱਥ ਵੱਢ ਦਿੱਤੇ ਸੀ। ਇੱਕ ਮਿਸਤਰੀ ਵਿੱਚੋਂ ਭੱਜ ਗਿਆ ਸੀ। ਉਹ ਅੱਜ ਆਪਾਂ ਸ਼ੈੱਡ ਬਣਾਉਣ ਲਾਇਆ, ਤੁਹਾਨੂੰ ਮੈਂ ਦਿਖਾਉਣਾ। ਜੇ ਹਿਸਾਬ ਨਾਲ ਤੀਜੀ ਵਾਰੀ ਕੌਲਾ ਢਾਉਣ ਲੱਗਾ ਨਾ, ਬਚਦਾ ਜੇ ਵੀ।
ਉਹ ਨੀਰੂ ਆਈ ਆਪਾਂ ਸੁੱਟਣਾ ਹੈਗਾ।
ਥੋੜੀ ਜਿਹੀ ਹੈ ਨਾ।
ਜਿੱਦਾਂ ਮਰਜ਼ੀ ਖੋਲੀ ਲੱਗ
ਜੀ। ਨਹੀਂ, ਪੈਕਟ ਫੜਿਆ, ਹੁਣ ਨਾ ਭੁੱਲਿਓ।
ਲਾ ਦੋ ਕੋਈ ਤੇ।
ਫੜ ਯਾਰ। ਫੇਰ ਬਣ ਗਈ।
ਐਨ ਵਧੀਆ ਕਰਕੇ ਬਣਾ। ਚੈਨਲ ਵਧੀਆ ਚੱਲੇ ਤੇਰਾ ਇਹਦਾ।
ਚੈਨਲ ਨਹੀਂ ਬਣਾਇਆ ਕੋਈ ਵੀ।
ਆ ਗਿਆ ਇੱਕ ਮਿੰਟ। ਹੈਲੋ।